ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ? ਹੋਰ ਸਾਰੇ ਠੀਕ ਹੋ? ਕਈ ਵੀਰਾਂ ਦੇ ਨਾ ਇੱਕ ਸਵਾਲ ਬੜੇ ਹੁੰਦੇ ਆ ਮਨਾਂ ਦੇ ਵਿੱਚ, ਪੁੱਛ ਵੀ ਲੈਂਦੇ ਆ, ਕਮੈਂਟ ਵੀ ਕਰ ਲੈਂਦੇ ਆ ਵੀ ਬਾਈ ਬੱਕਰੇ ਖੱਸੀ ਕਦੋਂ ਕਰਾਇਆ ਕਰੀਏ, ਕੀ ਟਾਈਮ ਹੁੰਦਾ ਖੱਸੀ ਦਾ, ਕਰਾਉਣ 'ਚ ਫਾਇਦਾ ਹੈਗਾ ਕਿ ਹੈ ਨਹੀਂ, ਹਨਾ, ਵੀ ਕਿਹੜਾ ਬੱਕਰਾ ਖੱਸੀ ਕਰਾਉਣਾ ਚਾਹੀਦਾ, ਕਿਹੜਾ ਨਹੀਂ ਕਰਾਉਣਾ ਚਾਹੀਦਾ। ਬੜੇ ਸਵਾਲ ਹੁੰਦੇ ਆ ਬਹੁਤ ਭਰਾਵਾਂ ਦੇ, ਹਨਾ। ਉਹਦੇ ਵਿੱਚ ਹੁਣ ਜੇ ਤੁਹਾਨੂੰ ਮੈਂ ਆਖਾਂ ਵੀ ਭਾਈ ਖੱਸੀ ਕਰਕੇ ਪਾਲ ਲਿਆ ਕਰੋ, ਖੱਸੀ ਨੂੰ ਕੌਣ ਲੈ ਕੇ ਜਾਊਗਾ? ਵੱਢਣ ਵਾਲਾ। ਤੇ ਵੱਢਣ ਵਾਲਾ ਆਂਡੂ ਨੂੰ ਵੀ ਲੈ ਜਾਊਗਾ। ਖੱਸੀ ਨੂੰ ਤਾਂ ਲੈ ਕੇ ਜਾਣਾ, ਚਲੋ ਵੱਢਣ ਵਾਲਾ ਨੂੰ ਆਂਡੂ ਬੱਕਰੇ ਨੂੰ ਵੀ ਲੈ ਜਾਊ, ਕਿ ਬੱਕਰੇ 'ਚ ਆਂਡੂ 'ਚ ਕਿਹੜਾ ਮੀਟ ਨਹੀਂ ਹੁੰਦਾਗਾ। ਤੇ ਫੇਰ ਆਪਾਂ ਪਾਪ ਕਿਉਂ ਕਰੀਏ? ਖੱਸੀ ਬੱਕਰੇ ਨੂੰ ਲਿਜਾਣ ਵਾਲਾ ਇੱਕ ਗਾਹਕ, ਉਹ ਵੀ ਵੱਢਣ ਵਾਲਾ। ਆਂਡੂ ਬੱਕਰੇ ਨੂੰ ਲਿਜਾਣ ਵਾਲੇ ਦੋ ਗਾਹਕ, ਵੱਢਣ ਵਾਲਾ ਵੀ ਲੈ ਕੇ ਜਾਊ, ਪਾਲਣ ਵਾਲਾ ਵੀ ਲੈ ਕੇ ਜਾਊਗਾ, ਵੀ ਬੱਕਰੀ ਕ੍ਰੋਸਿੰਗ ਵਾਲਾ ਵੀ ਲੈ ਕੇ ਜਾਊਗਾ। ਫਿਰ ਆਪਾਂ ਪਾਪ ਕਿਉਂ ਕਰੀਏ? ਚਲੋ ਪਾਪ ਸ਼ਬਦ ਵਰਤ ਲੈਂਦੇ ਆ, ਜਿਵੇਂ ਥੋੜ੍ਹਾ ਜਿਹਾ ਹਨਾ, ਹਰ ਇੱਕ ਦੀ ਅੱਡੋ ਅੱਡ ਮਨ ਦੀ ਭਾਵਨਾ ਹੁੰਦੀ ਹੈ। ਜੇ ਮੈਂ ਕਹਿ ਦਾਂ ਵੀ ਮੈਂ ਖੱਸੀ ਕਰਨ ਨੂੰ ਤਾਂ ਪਾਪ ਮੰਨਦਾ, ਵੱਢ ਕੇ ਖਾਣ ਨੂੰ ਪਾਪ ਨਹੀਂ ਮੰਨਦਾ, ਨਹੀਂ। ਹਰ ਇੱਕ ਦੀ ਅੱਡੋ ਅੱਡ ਸੋਚ ਆ ਹਰ ਇੱਕ ਬੰਦੇ ਦੀ, ਹਨਾ। ਤੇ ਜੇ ਸਾਰਿਆਂ ਦੀ ਇੱਕੋ ਜਿਹੀ ਸੋਚ ਹੋ ਜੇ, ਫਿਰ ਤਾਂ ਦੁਨੀਆ ਹੀ ਸੁਧਰ ਜੇ। ਵੱਖ-ਵੱਖ ਜੇ ਸੋਚ ਆ, ਵੱਖ-ਵੱਖ ਹੈਗੇ ਆ, ਫੇਰ ਹੀ ਟਿੱਪਣੀਆਂ ਹੁੰਦੀਆਂ ਨੇ, ਫੇਰ ਹੀ ਲੋਕਾਂ ਦੇ ਸਵਾਲ ਜਵਾਬ ਆਉਂਦੇ ਆ, ਫੇਰ ਹੀ ਆਪਾਂ ਵੱਲ ਉੱਤਰ ਦਿੰਦੇ ਆ ਹਰ ਇੱਕ ਗੱਲ ਦਾ। ਪਰ ਜਿਹੜਾ ਗੱਲ ਰਹਿ ਗਈ ਖੱਸੀ ਦੀ, ਖੱਸੀ ਦਾ ਹੁਣ ਟਾਈਮ ਕੀ ਹੁੰਦਾ ਬੱਕਰੇ ਦਾ? ਕਈ ਕੀ ਕਰਦੇ ਆ, ਬੱਚੇ ਨੂੰ ਛੋਟੇ ਨੂੰ ਹੀ, ਜਿਵੇਂ ਤੁਹਾਨੂੰ ਮੈਂ ਦੱਸਾਂ ਹੁਣ ਜਮੇ ਇੱਥੇ ਹੈ ਨਹੀਂ ਨਿੱਕਾ ਬੱਕਰਾ, ਹੁਣ ਛੋਟੇ ਬੱਕਰੇ ਨੂੰ ਹੀ ਵੀ 2-3 ਮਹੀਨੇ ਦਾ ਬੱਕਰਾ ਹੋ ਗਿਆ, ਉਹਨੂੰ ਖੱਸੀ ਕਰਵਾਤਾ। ਉਹ ਗਲਤ ਗੱਲ ਆ ਬਈ, 2-3 ਮਹੀਨੇ ਦਾ ਬੱਕਰਾ ਨਾ ਖੱਸੀ ਕਰਾਇਆ ਕਰੋ। ਬੱਕਰਾ ਹਮੇਸ਼ਾ ਲਾ ਜਦੋਂ ਤਿਆਰ ਹੁੰਦਾ, ਆਪਦੇ ਹੰਕਾਰ 'ਚ ਹੁੰਦਾ ਹੁੰਦਾ। ਹੰਕਾਰ ਕਦੋਂ ਹੁੰਦਾ? ਜਦੋਂ ਜਵਾਨੀ ਚੜ੍ਹੂਗੀ। ਜਵਾਨੀ ਆਪਾਂ ਚੜ੍ਹਨ ਨਹੀਂ ਦਿੰਦੇ, ਪਹਿਲਾਂ ਉਹਨੂੰ ਨਾ ਨਰ ਛੱਡਦੇ ਆ, ਨਾ ਮਾਦਾ ਬਣਾਉਂਦੇ ਆ, ਖੱਸੀ ਕਰਕੇ ਸੁੱਟ ਦਿੰਦੇ ਆ। ਦੋ ਤੋਂ ਚਾਰ ਦੰਦ ਬੱਕਰਾ ਹੋ ਜੇ, ਫੇਰ ਖੱਸੀ ਕਰਾਇਆ ਕਰੋ। ਜਿਹੜੇ ਆਪਣੇ ਮੁਸਲਮਾਨ ਭਾਈ ਵੀਰ ਹੈ, ਜਿਹੜੇ ਮੰਨ ਕੇ ਚਲੋ ਵੀ ਵੱਡੇ ਵਜਨੀ ਤੌਰ ਤੇ ਬੱਕਰੇ ਪਾਲਦੇ ਨੇ, ਉਹਨਾਂ ਦਾ ਖੱਸੀ ਕੋਲ ਹੈ ਤੀ ਕਈ ਬੰਦੇ ਜਿਹੜੇ ਪੁਰਾਣੇ ਨੇ, ਉਹਨਾਂ ਦਾ ਖੱਸੀ ਕਰਾਉਣ ਦਾ ਕੰਮ ਕੀ ਹੁੰਦਾ? ਜਦੋਂ ਬੱਕਰਾ ਉਹਨਾਂ ਨੂੰ ਪਤਾ ਲੱਗ ਗਿਆ ਹਾਈਟ ਕਰਨੋਂ ਹਟ ਗਿਆ, ਉਹ ਬੰਦੇ ਉਦੋਂ ਖੱਸੀ ਕਰਾਉਂਦੇ ਨੇ ਬੱਕਰਾ, ਉਦੋਂ ਪਹਿਲਾਂ ਖੱਸੀ ਨਹੀਂ ਕਰਾਉਂਦੇਗੇ। ਮੈਕਸੀਮਮ ਜਿਹੀ ਗੱਲ ਆ, ਦੋ ਤੋਂ ਚਾਰ ਦੰਦ ਉਹ ਕਰਦੇ ਕਰਦੇ ਆ। ਖੁਰਾਕਾਂ ਹੋ ਜਾਂਦੀਆਂ ਵੱਖਰੀਆਂ ਫਿਰ, ਫੇਰ ਤਾਂ ਇਹਨਾਂ ਨੂੰ ਬਈ ਭਰਾਈ ਤੇ ਵੀ ਲਾ ਲੈਂਦੇ ਆ। ਜਿਹੜੇ ਚੰਗੇ ਬੋਡੀ weight ਦੇ ਬੱਕਰੇ ਹੁੰਦੇ ਆ, ਹਾਈਟ ਹੂਈਟ ਚੰਗੀ ਹੁੰਦੀ ਆ, 45-44 ਇੰਚ ਦੇ ਹਾਈਟ ਦੇ ਬੱਕਰੇ ਹੁੰਦੇ ਆ, ਪੇਟੀ ਦੇ ਭਾਰੀ ਹੁੰਦੇ ਆ, ਪੁੱਠੀ ਦੇ ਭਾਰੀ ਹੁੰਦੇ ਆ, ਹੱਡ ਹੁੱਡ ਦੇ ਬਹੁਤ ਮੋਟੇ ਹੁੰਦੇ ਆ, ਉਹ ਤਾਂ ਬਈ ਕੱਲਾ ਕੱਲਾ ਬੱਕਰਾ ਵੀ ਤੁਹਾਨੂੰ ਕੂਲਰਾਂ ਥੱਲੇ ਥਿਆ ਜੂਗਾ। ਜਿਹੜੇ ਤੁਸੀਂ ਕਹਿੰਦੇ 2-2 ਕੁਆਂਟਲ ਦੇ, 2.5-2.5 ਕੁਆਂਟਲ ਦੇ ਬੱਕਰੇ ਬਣ ਜਾਂਦੇ ਆ, ਕੋਈ ਵੱਡੀ ਗੱਲ ਨਹੀਂ, ਬਣ ਜਾਂਦੇ ਆ, ਬਣਦੇ ਮਿਹਨਤ ਨਾਲ ਹੀ ਆ। ਪਰ ਐ ਨਹੀਂ ਯਾਰ ਵੀ ਲੰਡੂ ਜਿਹਾ ਮੇਮਣਾ ਤੁਹਾਡੇ ਕੋਲੇ ਚੱਕ ਕੇ ਮਸ਼ੀਨ ਲਵਾਤੀ, ਨਹੀਂ ਯਾਰ, ਉਹਦੇ ਨਾਲ ਤਾਂ ਕਿਸੇ ਪਾਲਣ ਵਾਲੇ ਵੀਰ ਨੂੰ ਦੇ ਦਿਆ ਕਰੋ। ਲੰਡੂ ਜਿਹਾ ਮੈਂ ਕਹਿ ਰਿਹਾ ਵੀ ਜਿਵੇਂ ਕਿਸੇ ਕੋਲ ਦੇਸੀ ਹੁੰਦਾ ਹਨਾ, ਦੇਸੀ ਨੂੰ ਪਾਲਣ ਵਾਲਾ ਕੋਈ ਦੇਸੀ ਬੰਦਾ ਵੀ ਹੋ ਜਾਂਦਾਗਾ।
ਤੇ ਪਰ ਮੈਂ ਤਾਂ ਕਹਿੰਦਾ ਵੀ ਆਂਡੂ ਤੇ ਕੰਮ ਕਰ ਲਓ, ਸਭ ਤੋਂ ਬੈਸਟ ਆ ਬਾਈ। ਨਾਲੇ ਤੁਹਾਨੂੰ ਐਵੇਂ ਖੱਸੀ ਕਰਾਉਂਦੇ ਆ, ਕਈ ਵਾਰੀ ਅਣਜਾਣ ਬੰਦੇ ਕੋਲੋਂ ਬੱਕਰਾ ਮਰ ਜਾਂਦਾ ਗਾ, ਆਂਡੂਆਂ 'ਚ ਉਹਦੇ ਟੈਸਟੀਕਲਾਂ 'ਚ ਰੇਸ਼ਾ ਪੈ ਜਾਂਦਾ ਗਾ, ਨਹੀਂ ਪਤਾ ਲੱਗਦਾ। ਤੇ ਐਵੇਂ ਨਾ ਬਹੁਤੇ ਚੱਕਰਾਂ 'ਚ ਪਿਆ ਕਰੋ। ਕਈ ਵੀਰ ਬਰੀਡਰਾਂ ਨੂੰ ਕਹਿੰਦੇ ਖੁਰਾਕ ਕੀ ਪਾਈਏ। ਹੁਣ ਬਰੀਡਰਾਂ ਨੂੰ ਬਾਈ ਜੇ ਤਾਂ ਤੁਹਾਨੂੰ ਮੈਂ ਲੋਕਾਂ ਵਾਂਗੂ ਦੱਸਣ ਲੱਗ ਜਾਂ, ਫਿਰ ਮੇਰੇ 'ਚ ਤੇ ਲੋਕਾਂ 'ਚ ਫਰਕ ਕੀ ਰਹਿ ਗਿਆ? ਹੁਣ ਜੇ ਵਹਿਮ ਹੀ ਆ ਨਾ, ਵਹਿਮ ਪਾਲਣੇ ਹੁਣ, ਵਹਿਮ ਪਾਉਣ 'ਚ ਫਿਰ ਫਰਕ ਕੀ ਰਹਿ ਗਿਆ? ਮੈਂ ਤੁਹਾਨੂੰ ਇਹੀ ਦੱਸਦਾ ਹੁੰਦਾ, ਦੁੱਧ ਪਿਆ ਲਓ, ਛੋਲੇ ਖਵਾ ਲਓ, ਹੱਥ ਫੇਰੀ ਕਰ ਲਓ, ਨਸਲ ਦਾ ਜਾਨਵਰ ਪਾਲ ਲਓ, ਕੱਦ ਕਾਠ ਦੀ ਬੱਕਰੀ ਹੋਵੇ, ਜਾਤ ਦੀ ਨਸਲ ਦੀ ਬੱਕਰੀ ਆ, ਉਹਦਾ ਬੱਚਾ ਪਾਲ ਲਓ। ਚੰਗਾ 44 45 ਇੰਚ ਦਾ ਮੋਟੇ ਹੱਡਾਂ 'ਚ, ਚੰਗੇ ਹੱਡਾਂ 'ਚ ਬੱਕਰਾ ਖੜਾ, ਉਹਦਾ ਬੱਚਾ ਪਾਲ ਲਓ, ਬਣ ਜਾਣਾ ਹੈ। ਐਵੇਂ ਵਾਧੂ ਦੇ ਚੱਕਰਾਂ 'ਚ ਪੈਣ ਦਾ ਕੀ ਫਾਇਦਾ? ਤੇ ਬਸ ਇਹੋ ਹੀ ਗੱਲਾਂ ਨੇ ਬੱਕਰਿਆਂ ਬਾਰੇ। ਮਿਲਦੇ ਆਂ, ਜਿਉਂਦੇ ਵਸਦੇ ਰਹੋ।